ਅਕਾਲ ਜੀ, Harjinder Walia ਚੈਨਲ ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਫਿਰ ਉਹੀ ਅਪੀਲ ਕਿ ਤੁਸੀਂ ਜਿਹੜੇ ਦੋਸਤਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਤੇ ਹੁਣ ਮੈਂ ਜਿਹੜੀ ਅੱਜ ਦੀ ਗੱਲ ਕਰਨੀ ਹੈ ਤੁਹਾਡੇ ਨਾਲ, ਉਹ ਇੱਕ ਬਸ਼ੀਰ ਬਦਰ ਦੇ ਸ਼ੇਰ ਨਾਲ ਕਰਨੀ ਹੈ। ਕੀ ਕਹਿੰਦੇ ਨੇ ਬਦਰ ਸਾਹਿਬ? ਸਿਆਸਤ ਕੀ ਆਪਣੀ ਅਲੱਗ ਇੱਕ ਜ਼ਬਾਂ ਹੋਤੀ ਹੈ, ਜੋ ਲਿਖਾ ਹੋ ਇਕਰਾਰ ਤੋ ਇਨਕਾਰ ਪੜ੍ਹਨਾ। ਦੇਖੋ, ਸਿਆਸਤ ਦੀ ਜ਼ੁਬਾਨ ਅਲੱਗ ਹੁੰਦੀ ਹੈ, ਇਹ ਗੱਲ ਮੰਨਣ ਵਾਲੀ ਹੈ। ਤੁਸੀਂ ਇਹ ਦੇਖੋ, ਕਹਿੰਦੇ ਕੁਛ ਨੇ, ਕਰਦੇ ਕੁਛ ਨੇ। ਕਿਹਾ ਰਾਜੋਆਣਾ ਨੂੰ ਇਹ ਸੀ ਕਿ 31 ਦਸੰਬਰ ਤੱਕ ਅਸੀਂ ਇਹ ਕਰ ਦਾਂਗੇ, ਰੋਸ ਪ੍ਰਦਰਸ਼ਨ ਕਰਾਂਗੇ, ਤੁਸੀਂ ਆਪਦੀ ਭੁੱਖ ਹੜਤਾਲ ਖੋਲ੍ਹੋ ਜੀ, ਅਸੀਂ 26 ਲੱਖ ਲੈ ਕੇ ਜਾਵਾਂਗੇ ਉੱਥੇ, ਅਸੀਂ ਦਸਤਕਾਂ ਤੇ ਪੰਡਾਂ ਬੰਨ੍ਹ ਕੇ ਵੱਡਾ ਰੋਸ ਪ੍ਰਦਰਸ਼ਨ, ਸਿੱਖ ਸਟੂਡੈਂਟ ਫੈਡਰੇਸ਼ਨ ਨਾਲ ਮੀਟਿੰਗਾਂ, ਇੱਧਰਲੀਆਂ ਮੀਟਿੰਗਾਂ, ਉੱਧਰਲੀਆਂ, ਬਹੁਤ ਕੁਝ ਕੀਤਾ। ਤੇ ਫਿਰ ਕੀ ਕਿਹਾ ਜੀ? ਮੁਲਤਵੀ ਕਰ ਦਿੰਦੇ ਆ। ਹੁਣ ਜੋ ਕਿਹਾ ਉਹ ਨਹੀਂ ਹੋ ਰਿਹਾ। ਮੁਲਤਵੀ ਕਰਨ ਦੇ ਵੀ ਪਿੱਛੇ ਵੀ ਸਿਆਸਤ ਹੈ। ਉਹ ਕਿਵੇਂ ਹੈ? ਕਹਿੰਦੇ ਜੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਖੁਦ ਆਏ ਔਰ ਆ ਕੇ ਭੁੱਖ ਹੜਤਾਲ ਤੁੜਵਾਤੀ ਬਲਵੰਤ ਸਿੰਘ ਰਾਜੋਆਣਾ ਦੀ। ਇੱਥੇ ਤੱਕ ਵੀ ਮੰਨ ਲੈਂਦੇ ਆ, ਪਰ ਉਹ ਜੋ ਕਿਹਾ ਸੀ ਉਹ ਕਿੱਥੇ ਹੋ ਰਿਹਾ ਹੈ? ਹੁਣ ਕਿਹਾ ਸੀ ਕਿ ਅਸੀਂ ਕਰਾਂਗੇ, ਕਹਿੰਦੇ ਜੀ ਹੁਣ ਆਪਾਂ ਮੁਲਤਵੀ ਕਰ ਦਿੰਦੇ ਆ। ਕਿਉਂ ਮੁਲਤਵੀ ਕਰ ਦਿੰਦੇ ਆ? ਕਹਿੰਦੇ ਜੀ ਜਿਹੜੇ ਹਰਮੀਤ ਸਿੰਘ ਕਾਲਕਾ ਨੇ, ਉਹ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ, ਉਹਨਾਂ ਨੇ ਚਿੱਠੀ ਲਿਖਤੀ ਇੱਕ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ, ਤੇ ਉਹ ਇਹ ਕਹਿੰਦੇ ਨੇ ਕਿ ਜੀ ਜਿਹੜੀ ਕਮੇਟੀ ਤੁਸੀਂ ਬਣਾਈ ਸੀ ਉਹਦੇ ਤੇ ਦੀ ਭਾਵਨਾ ਦੇ ਤੇ ਖਿਲਾਫ ਹੈ, ਉਹ ਤੇ ਉਲਟ ਹੈ, ਤੁਸੀਂ ਰੋਸ ਪ੍ਰਦਰਸ਼ਨ ਕਰ ਰਹੇ ਹੋ। ਉਹ ਪਿਆਰ ਨਾਲ ਗੱਲ ਕਰਨ ਦੀ ਗੱਲ ਕਰ ਰਹੇ ਸੀ। ਦੇਖੋ, ਅੱਜ ਕੱਲ੍ਹ ਕਾਲਕਾ ਜੋ ਹੈ ਉਹ ਤਾਂ ਭਾਰਤੀ ਜਨਤਾ ਪਾਰਟੀ ਦੇ ਨਾਲ ਹੈ, ਚਾਹੇ ਉਹ ਮਨਜਿੰਦਰ ਸਿਰਸਾ, ਕਾਲਕਾ ਜਾਂ ਜਿਹੜਾ ਹੈ ਜਗਦੀਪ ਕਾਹਲੋਂ, ਇਹ ਸਾਰੇ ਤਾਂ ਭਾਰਤੀ ਜਨਤਾ ਪਾਰਟੀ ਦੇ ਨਾਲ ਨੇ। ਤੋ ਉਹ ਤਾਂ ਕਹਿੰਦੇ ਸੀ ਕਿ ਰੋਸ ਪ੍ਰਦਰਸ਼ਨ 'ਚ। ਹੁਣ ਮੈਨੂੰ ਤਾਂ ਹੈਰਾਨੀ ਉਦੋਂ ਹੋਈ ਸੀ, ਤੁਹਾਡੇ ਸ਼ਾਇਦ ਯਾਦ ਹੋਊ, ਜਦੋਂ ਇਸ ਮੀਟਿੰਗ ਤੋਂ ਬਾਅਦ ਜਿੱਥੇ ਇੱਕ ਪਾਸੇ ਬਰਜਿੰਦਰ ਸਿੰਘ ਹਮਦਰਦ ਬੈਠਾ ਸੀ, ਦੂਜੇ ਪਾਸੇ ਹਰਮੀਤ ਸਿੰਘ ਕਾਲਕਾ, ਵਿਚਾਲੇ ਜਿਹੜੇ ਬੈਠੇ ਸੀ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਸਾਹਿਬ, ਫਿਰ ਕਮਲਦੀਪ ਕੌਰ ਤੇ ਵਿਰਸਾ ਸਿੰਘ ਵਲਟੋਹਾ, ਪੰਜੇ ਬੈਠੇ ਸੀ। ਕਹਿੰਦੇ ਜੀ ਅਸੀਂ ਪਿਆਰ ਨਾਲ ਗੱਲ ਕਰਾਂਗੇ, ਅਸੀਂ ਤਕਰਾਰ ਨਹੀਂ ਕਰਨਾ। ਉਦੋਂ ਹਾਲੇ ਮੁਲਤਵੀ ਨਹੀਂ ਕੀਤੀ ਸੀ ਇਹ ਜਿਹੜੀ 20 ਰੈਲੀ ਹੈ, ਉਦੋਂ ਹੀ ਪਿਆਰ ਦੀਆਂ ਗੱਲਾਂ, ਪਿਆਰ ਨਾਲ ਗੱਲ ਕਰਨ ਦੀ ਗੱਲ ਤੇ ਦੂਜੇ ਪਾਸੇ ਰੋਸ ਪ੍ਰਦਰਸ਼ਨ ਦੀ ਗੱਲ। ਮੈਂ ਉਦੋਂ ਹੀ ਕਿਹਾ ਸੀ ਵੀ ਕੀ ਮਾਜਰਾ ਕੀ ਹੈ, ਇਹੀ ਹੈ ਜੋ ਬਸ਼ੀਰ ਬਦਰ ਕਹਿੰਦਾ, ਕਹੋ ਕੁਛ ਕਰੋ ਕੁਛ, ਲੋਕਾਂ ਨੂੰ ਸਮਝੋ ਬੇਵਕੂਫ, ਮੂਰਖ, ਬੁੱਧੂ। ਤੇ ਦੇਖ ਲਓ ਜਿਹੜੀ ਮਾਫੀ ਦੀ ਗੱਲ ਹੋਈ ਉਹ ਵੀ ਤਾਂ ਬੁੱਧੂ ਬਣਾਉਣ ਵਾਲੀ ਗੱਲ ਹੈ। ਪਹਿਲੀ ਤਾਂ ਗੱਲ ਹੈ ਮਾਫੀ ਮੰਗੀ ਨਹੀਂ ਗਈ, ਇੱਕ ਵਰਤਾਂਤ ਸਿਰਜਿਆ ਜੀ ਮਾਫੀ ਮੰਗ ਲਈ ਪ੍ਰਧਾਨ ਅਕਾਲੀ ਦਲ ਨੇ, ਕਹਿਤਾ ਜੀ ਰੁੱਸਿਆਂ ਨੂੰ ਵੀ ਸੱਦਾ ਦੇਤਾ, ਕੋਈ ਮਾਫੀ ਕਿੱਥੇ ਹੈ ਜੀ? ਸੁਣ ਲਓ ਭਾਸ਼ਣ ਸੁਣ ਲਓ। ਉਹ ਇਹ ਕਹਿੰਦੇ ਨੇ ਕਿ ਸਾਨੂੰ ਮੈਂ ਮਾਫੀ ਇਸ ਕਰਕੇ ਮੰਗਦਾ ਕਿ ਅਸੀਂ ਦੋਸ਼ੀਆਂ ਨੂੰ ਸਜ਼ਾ ਨਹੀਂ ਦਵਾ ਸਕੇ। ਇਹਦਾ ਮਤਲਬ ਬੜਾ ਸਪਸ਼ਟ ਇਹ ਹੈ ਕਿ ਉਹ ਜਸਟੀਫਿਕੇਸ਼ਨ ਦੇ ਰਹੇ ਨੇ ਕਿ ਅਸੀਂ ਸੀਬੀਆਈ ਨੂੰ ਚਲਾਇਆ ਸੀ ਕੇਸ, ਇਸ ਕਰਕੇ ਨਹੀਂ ਦਵਾ ਸਕੇ, ਇਸ ਗੱਲ ਦਾ ਸਾਨੂੰ ਦੁੱਖ ਹੈ। ਉਹ ਤਾਂ ਹਮਦਰਦੀ, ਦੁੱਖ ਥੋੜੀ ਹੈ, ਹਮਦਰਦੀ ਬਟੋਰ ਰਹੇ ਨੇ ਤੇ ਉਹਨੂੰ ਮਾਫੀ ਕਹਿਤਾ। ਤੇ ਜੇ ਮਾਫੀ ਦਾ ਦੂਜਾ ਐਂਗਲ ਦੇਖੀਏ, ਚਲੋ ਜੇ ਐਂ ਮਾਫੀ ਹੁੰਦੀ ਹੈ, ਐਂ ਬੂਟ ਸਾਫ਼ ਕਰਨੇ ਸੀ ਤੇ ਜਾਂ ਐਂ ਬਰਤਨ ਸਾਫ਼ ਕਰਨੇ ਸੀ, ਫਿਰ ਤਾਂ ਲੋੜ ਹੀ ਨਹੀਂ ਜਥੇਦਾਰ ਸਾਹਿਬ ਦੀ, ਤਾਂ ਮਰਿਆਦਾ ਤਾਂ ਫਿਰ ਖਤਮ ਹੈ। ਮਰਿਆਦਾ ਤਾਂ ਇਹ ਕਹਿੰਦੀ ਹੈ ਵੀ ਉਹ ਤਲਬ ਕਰਨਗੇ, ਤਨਖਾਹ ਲੱਗੂ, ਫਿਰ ਸਾਰਾ ਕੁਝ ਹੋਊ। ਜਿਹੜੀ ਇੱਕ ਪਾਸੇ ਇਹ ਵੀ ਹੋ ਰਿਹਾ। ਚਲੋ ਇਹ ਗੱਲ ਆਪਾਂ ਕਰ ਚੁੱਕੇ ਹਾਂ, ਇਹ ਤੇ ਨਹੀਂ ਜ਼ਿਆਦਾ ਆਪਾਂ ਟਾਈਮ ਲਾਉਂਦੇ। ਆਪਾਂ ਜਿਹੜੀ ਗੱਲ ਕਰਨੀ ਹੈ ਕਿ ਇਹ ਸਾਰਾ ਡਰਾਮਾ ਰਚਿਆ ਗਿਆ। ਨਾਲ ਦੀ ਨਾਲ ਸੁਖਦੇਵ ਸਿੰਘ ਢੀਂਡਸਾ ਦਾ ਬਿਆਨ ਆ ਗਿਆ ਕਿ ਜੀ ਅਸੀਂ ਵਿਚਾਰ ਕਰਾਂਗੇ, ਉਹਨਾਂ ਨੇ ਮਾਫੀ ਮੰਗ ਲਈ, ਫਿਰ ਵਿਚਾਰ ਵੀ ਕਰ ਲਈ ਪ੍ਰੇਮ ਸਿੰਘ ਚੰਦੂਮਾਜਰਾ, ਹਰਜਿੰਦਰ ਸਿੰਘ ਧਾਮੀ ਨਾਲ, ਰਣਜੀਤ ਸਿੰਘ ਤਲਵੰਡੀ ਦੇ ਭੋਗ ਤੇ। ਤਾਂ ਉਹ ਸਾਰਾ ਕੁਝ ਇੱਕ ਸਕ੍ਰਿਪਟਡ ਹੈ, ਇਹ ਜੋ ਕੁਝ ਨਜ਼ਰ ਆਉਂਦਾ ਹੈ ਕਿ ਇਹ ਇੱਕ ਸਕ੍ਰਿਪਟ ਲਿਖੀ ਗਈ ਭਾਰਤੀ ਜਨਤਾ ਪਾਰਟੀ ਵੱਲੋਂ। ਭਾਰਤੀ ਜਨਤਾ ਪਾਰਟੀ ਦੇ ਨਾਲ ਜੋ ਸੁਰਜੀਤ ਸਿੰਘ ਰੱਖੜਾ ਨੇ ਕਿਹਾ ਸੀ, ਗੱਲਬਾਤ ਚੱਲ ਰਹੀ ਹੈ, ਕਿਉਂਕਿ ਦੋਨਾਂ ਤੋਂ ਇੱਕ ਦੂਜੇ ਬਿਨਾਂ ਸਰਨਾ ਨਹੀਂ। ਇਹ ਨਹੁੰ ਮਾਸ ਇਕੱਠੇ ਹੋਣਗੇ ਜੇ ਇਹਨਾਂ ਨੇ ਕੁਝ ਕਰਨਾ ਪੰਜਾਬ 'ਚ। ਤੇ ਉਹ ਵੱਖਰੀ ਗੱਲ ਹੈ ਵੀ ਹੁਣ ਵੱਡਾ ਭਰਾ ਕੌਣ ਹੋਊ, ਛੋਟਾ ਕੌਣ ਹੋਊ। ਕਿਹਾ ਤਾਂ ਇਹ ਜਾਂਦਾ ਕਿ ਤੁਸੀਂ ਦੋਨੋਂ ਮਾਲਕ ਵਿੱਚੋਂ ਇੱਕ ਬੰਦਾ ਲੜ ਲਓ, ਚਾਹੇ ਫਰੀਦਕੋਟ ਤੋਂ ਚਾਹੇ ਬਠਿੰਡੇ ਤੋਂ ਸਿਮਰਨਜੀਤ ਕੌਰ ਲੜ ਲੇ। ਤੇ ਗੱਲ ਤਾਂ ਮੇਨ ਤਾਂ ਪ੍ਰਧਾਨਗੀ ਦੀ ਹੈ, ਉੱਥੇ ਬਿਲਕੁਲ ਨਹੀਂ ਬੋਲੇ ਢੀਂਡਸਾ ਸਾਹਿਬ। ਢੀਂਡਸਾ ਸਾਹਿਬ ਨੇ ਸ਼ੁਰੂ ਤੋਂ ਕਿਹਾ ਸੀ ਵੀ ਸੁਖਬੀਰ ਸਿੰਘ ਪ੍ਰਧਾਨ ਨਹੀਂ ਰਹਿਣਾ ਚਾਹੀਦਾ। ਤੋ ਇਹਦਾ ਮਤਲਬ ਕਿ ਕਿਉਂਕਿ ਸੁਖਦੇਵ ਸਿੰਘ ਢੀਂਡਸਾ ਭਾਰਤੀ ਜਨਤਾ ਪਾਰਟੀ ਨਾਲ ਨੇ, ਪਿੱਛੋਂ ਦੀ ਗੱਲ ਬੀਬੀ ਜਗੀਰ ਕੌਰ ਵਾਲੀ ਵੀ ਇਹੀ ਹੈ, ਉਹਨਾਂ ਨੂੰ ਛੱਡ ਕੇ ਉਹ ਨਹੀਂ ਸਮਝੌਤਾ ਕਰਨਾ ਚਾਹੁੰਦੇ।
ਉਹ ਇਹਨਾਂ ਨੇ ਸ਼ਰਤ ਰੱਖਤੀ ਕਿ ਤੁਸੀਂ ਏਕਾ ਕਰੋ ਪਹਿਲਾਂ ਆਪਸ 'ਚ, ਫਿਰ ਆਪਾਂ ਕਰਦੇ ਹਾਂ। ਏਕੇ ਲਈ ਕੋਈ ਤਾਂ ਡਰਾਮਾ ਚਾਹੀਦਾ ਸੀ ਕਿ ਮਾਫੀ ਮੰਗ ਲਓ, ਮਾਫੀ ਮੰਗ ਕੇ ਫਿਰ ਰੌਲਾ ਪਾ ਦਿਓ ਜੀ, ਮਾਫੀ ਮੰਗ ਲਈ, ਮਾਫੀ ਮੰਗ ਲਈ। ਫਿਰ ਜਿਹੜਾ ਹੈ ਢੀਂਡਸਾ ਸਾਹਿਬ, ਹਾਂਜੀ ਹਾਂ, ਇਹਨਾਂ ਨੇ ਹੁਣ ਮਾਫੀ ਮੰਗ ਲਈ, ਰੁੱਸਿਆਂ ਨੂੰ ਸੱਦਾ ਵੀ ਦਿੱਤਾ, ਚਲੋ ਆਪਾਂ ਫਿਰ ਵਿਚਾਰ ਕਰਦੇ ਹਾਂ। ਹੁਣ ਇਹ ਸਾਰਾ ਜਿਹੜਾ ਵਿਚਾਰ ਕਰਨ ਵਾਲੀ ਗੱਲ ਹੈ, ਸਾਰਾ ਡਰਾਮਾ ਇਹ ਇੱਕ ਸਕ੍ਰਿਪਟਡ ਹੈ, ਇਹ 'ਚ ਲੱਗ ਹੀ ਰਿਹਾ। ਹੋਣਾ ਕੀ ਹੈ, ਬੜੀ ਜਲਦੀ ਭਾਰਤੀ ਜਨਤਾ ਪਾਰਟੀ ਦੇ ਨਾਲ ਸਮਝੌਤਾ ਹੋਣਾ। ਪਹਿਲਾਂ ਇਹਨਾਂ ਦਾ ਆਪਸ 'ਚ ਸਮਝੌਤਾ ਹੋਣਾ, ਪਹਿਲਾਂ ਏਕਾ ਹੋ, ਫਿਰ ਕਹਿ ਦੇਣਗੇ ਜੀ ਏਕਾ ਹੋ ਗਿਆ। ਇਹ ਵੀ ਬੜੀ ਕਮਾਲ ਹੁੰਦੀ ਹੈ। ਟੌਹੜਾ ਸਾਹਿਬ ਤੇ ਪ੍ਰਕਾਸ਼ ਸਿੰਘ ਬਾਦਲ ਲੜ ਪੈਂਦੇ ਸੀ ਤੇ ਫਿਰ ਜੇ ਦੋਨਾਂ ਦਾ ਸਮਝੌਤਾ ਹੋ ਜਾਂਦਾ, ਕਹਿੰਦੇ ਜੀ ਪੰਥ ਦਾ ਸਮਝੌਤਾ, ਜਿਹੜੀ ਉਹ ਦੋਨੇ ਪੰਥ ਸੀ। ਇੱਥੇ ਵੀ ਇਹੀ ਹੈ, ਬਾਕੀਆਂ ਦੀ ਕਿਸੇ ਨੇ ਨਹੀਂ ਸੁਣਨੀ। ਇਹ ਜਿਹੜੇ ਕੁਛ ਗਏ ਨੇ, ਉਹਨਾਂ ਦਾ ਜਦੋਂ ਏਕਾ ਹੋ ਗਿਆ, ਸਿਮਰਨਜੀਤ ਸਿੰਘ ਮਾਨ ਕੀ ਕਰਦਾ ਹੈ ਜਾਂ ਕੀ ਕਹਿੰਦਾ ਹੈ, ਰਵਿੰਦਰ ਸਿੰਘ ਕੀ ਕਹਿੰਦਾ ਹੈ, ਇਹ ਸਾਰੀਆਂ ਗੱਲਾਂ ਭੁੱਲ ਜਾਣੀਆਂ ਨੇ। ਤੇ ਦੋਨਾਂ ਦਾ ਇਕੱਠਾ ਹੋ ਗਿਆ ਤੇ ਭਾਰਤੀ ਜਨਤਾ ਪਾਰਟੀ ਨੇ ਕਹਿਣਾ ਚਲੋ ਜੀ ਹੁਣ ਆਪਾਂ ਗੱਲ ਕਰ ਲੈਂਦੇ ਹਾਂ, ਫਿਰ ਆਪਾਂ ਸੀਟਾਂ ਦੀ ਵੰਡ ਕਰ ਲੈਂਦੇ ਹਾਂ। ਹੁਣ ਇੱਕ ਵੱਡਾ ਸਵਾਲ ਤਾਂ ਇਹ ਉੱਠਦਾ ਹੈ ਕਿ ਢੀਂਡਸਾ ਸਾਹਿਬ ਪ੍ਰਧਾਨਗੀ ਤੇ ਮੰਨਣਗੇ ਜਾਂ ਕਿ ਪ੍ਰਧਾਨਗੀ ਤੇ ਵੀ ਕੋਈ ਗੱਲ ਹੋਊ? ਹੁਣ ਰੌਲਾ ਤਾਂ ਪ੍ਰਧਾਨਗੀ ਦਾ ਹੈ। ਮਤਲਬ ਹੁਣ ਇਹ ਸਾਰੀ ਕਹਾਣੀ 'ਚ ਜੇ ਸੁਖਬੀਰ ਸਿੰਘ ਬਾਦਲ ਹੀ ਪ੍ਰਧਾਨ ਰਹਿੰਦਾ ਹੈ, ਜਿਹੜਾ ਕਿ ਉਹ ਬਾਜਿਦ ਹੈ ਕਿ ਰਹਿਣਾ ਮੈਂ ਹੀ ਹੈ, ਬਾਕੀ ਤੁਸੀਂ ਜੋ ਮਰਜ਼ੀ ਕਰ ਲਓ, ਸੀਟਾਂ ਦੀ ਵੰਡ ਜਿਵੇਂ ਮਰਜ਼ੀ ਕਰ ਲਓ, ਤੇ ਉਹ ਜਿਹੜਾ ਉਹ ਇੱਕ ਹੈ ਉਹ ਹੋਣ ਵੱਲ ਜਾ ਰਿਹਾ ਹੈ। ਸ਼ਾਇਦ ਇਹੀ ਵੱਡਾ ਰੇੜਕਾ ਹਲੇ ਬਚਿਆ ਹੈ। ਸੱਚੀ ਗੱਲ ਤਾਂ ਇਹ ਹੈ, ਉਸ ਰੇੜਕੇ ਦੇ ਦਰਮਿਆਨ ਇਹ ਗੱਲਬਾਤ ਚੱਲ ਰਹੀ ਹੈ। ਮੈਂ ਜਿਹੜੀ ਗੱਲ ਤੁਹਾਨੂੰ ਦੱਸਣੀ ਚਾਹੁੰਦਾ ਇਸ ਵੀਡੀਓ ਰਾਹੀਂ, ਪਿਆਰੇ ਦਰਸ਼ਕੋ, ਇਹ ਜਿਹੜਾ 20 ਦਾ ਪ੍ਰਦਰਸ਼ਨ ਰੋਸ ਮਾਰਚ, ਇਹਨੂੰ ਮੁਲਤਵੀ ਕਰਨਾ ਤੇ ਦੂਜੇ ਪਾਸੇ ਸੁਖਦੇਵ ਸਿੰਘ ਢੀਂਡਸਾ ਦਾ ਕਹਿਣਾ ਕਿ ਇਹਨਾਂ ਨੇ ਮਾਫੀ ਮੰਗ ਲਈ, ਅਸੀਂ ਵਿਚਾਰ ਕਰ ਰਹੇ ਹਾਂ, ਇਹ ਸਾਰੀਆਂ ਗੱਲਾਂ ਜਿਹੜੀਆਂ ਉੱਪਰੋਂ ਹਿੱਲ ਰਹੀਆਂ ਨੇ, ਚਾਹੇ ਉਹਦੇ ਵਿੱਚ ਕਾਲਕਾ ਦੀ, ਚਾਹੇ ਸਿਰਸਾ ਦੀ, ਚਾਹੇ ਸਿੱਧੇ ਤੌਰ ਗੱਲ ਚੱਲ ਰਹੀ ਹੈ। ਲੇਕਿਨ ਹੋਣ ਵਾਲਾ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ 24 ਦੀ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਹੋਊ ਸਮਝੌਤਾ ਔਰ ਸੀਟਾਂ ਦੀ ਹੋਊ ਵੰਡ। ਇਸ ਵਾਰ ਜ਼ਿਆਦਾ ਸੀਟਾਂ ਲੈ ਕੇ ਜਾਊ ਜਿਹੜੀ ਭਾਰਤੀ ਜਨਤਾ ਪਾਰਟੀ, ਔਰ ਕੀ ਬਣੂ ਦੋ ਬੰਦਿਆਂ ਦਾ, ਇੱਕ ਪਹਿਲਾਂ ਵੀ ਟਿੱਬੀਆਂ ਲੱਗਦੀਆਂ ਆਈਆਂ ਨੇ, ਇੱਕ ਤਾਂ ਬੀਐਸਪੀ ਦਾ ਕੀ ਬਣੂ, ਇਹ ਦੇਖਣ ਵਾਲੀ ਗੱਲ ਹੈ। ਮਾਇਆਵਤੀ ਨੇ ਤਾਂ ਪਹਿਲਾਂ ਹੀ ਕਹਿਤਾ ਸੀ ਵੀ ਅਸੀਂ ਕਈ ਧੋਖੇ ਖਾਧੇ ਨੇ, ਇਹ ਦੇਖਣ ਵਾਲੀ ਗੱਲ ਹੋਏਗੀ। ਦੂਜਾ ਰਾਜੋਆਣੇ ਦਾ ਕੀ ਬਣਿਆ?
ਰਾਜੋਆਣਾ ਦੇ ਕੇਸ ਦੇ ਵਿੱਚ ਕੀ ਸ਼ਰਤ ਰੱਖਣਗੇ ਕਿ ਉਹਦਾ ਕਰੋ ਫੈਸਲਾ, ਬੰਦੀ ਸਿੰਘਾਂ ਦਾ ਕਰੋ ਫੈਸਲਾ? ਸ਼ਰਤ ਭਾਵੇਂ ਇਹ ਵੈਸੇ ਕਦੇ ਸ਼ਰਤ ਰੱਖਣ ਦੀ ਕਪੈਸਿਟੀ 'ਚ ਨਹੀਂ। ਜੇ ਤੁਸੀਂ ਕਹੋ ਕਿ ਰੋਸ ਮਾਰਚ ਜਿਹੜਾ ਮੁਲਤਵੀ ਹੋਇਆ, ਇਹ ਰੋਸ ਮਾਰਚ ਕੱਢਣ ਦੀ ਕਪੈਸਿਟੀ 'ਚ ਵੀ ਨਹੀਂ ਸੀ, ਇਕੱਠ ਹੀ ਨਹੀਂ ਕਰ ਸਕਣਾ ਸੀ ਜਿਹੜੇ ਬੰਦਿਆਂ ਨੇ ਕਰ। ਹਾਂ, ਜੇ ਕਿਤੇ ਕਿਸਾਨ ਜਥੇਬੰਦੀਆਂ ਨਾਲ ਆ ਜਾਂਦੇ, ਸ਼ਾਇਦ ਇਹਨਾਂ ਦੀ ਗੱਲ ਬਣ ਜਾਂਦੀ, ਤੇ ਇਹਨਾਂ ਕੋਲ ਇੰਨਾ ਨਹੀਂ ਸੀ ਤੇ ਬਾਰਗੇਨਿੰਗ ਪਾਵਰ ਖਤਮ ਹੋ ਚੁੱਕੀ ਹੈ ਹੁਣ, ਪੁਰਾਣੇ ਜਥੇਦਾਰ ਰਹੇ ਨਹੀਂ। ਤੋ ਇਹ ਸਾਰੇ ਹਾਲਾਤ ਦੇ ਵਿੱਚ ਜਿਹੜੀ ਪੰਜਾਬ ਦੀ ਸਿੱਖ ਸਿਆਸਤ, ਅਕਾਲੀ ਸਿਆਸਤ ਤੇ ਸਮੁੱਚੇ ਤੌਰ ਤੇ ਪੰਜਾਬ ਦੀ ਸਿਆਸਤ ਜਿਹੜੀ ਹੈ, ਉਹ ਇਸ ਤਰ੍ਹਾਂ ਦੇ ਹਾਲਾਤ ਚੋਂ ਨਿਕਲ ਰਹੀ ਹੈ ਤੇ ਲੱਗ ਰਿਹਾ ਹੈ ਕਿ ਜੇ ਉਧਰ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਗੱਠਜੋੜ ਹੁੰਦਾ ਤੇ ਦੂਜੇ ਪਾਸੇ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਦਾ ਗੱਠਜੋੜ, ਤੇ ਹੋਊ ਉਦੋਂ ਜਦੋਂ ਇਹ ਮੇਨ ਦੋ ਤਿੰਨ ਧੜੇ ਜਿਹੜੇ ਨਿਕਲੇ ਨੇ, ਖਾਸ ਤੌਰ ਤੇ ਸੁਖਦੇਵ ਸਿੰਘ ਢੀਂਡਸਾ, ਉਹਦੀ ਕੋਈ ਵੱਡੀ ਭੂਮਿਕਾ ਹੋਏਗੀ। ਸੋ ਪਿਆਰੇ ਦਰਸ਼ਕੋ, ਇਹ ਕਿਆਸ ਅਰਾਈ ਹੈ, ਪੱਤਰਕਾਰੀ 'ਚ ਕਿਆਸ ਅਰਾਈਆਂ ਹੁੰਦੀਆਂ ਨੇ ਤੇ ਬਹੁਤ ਵਾਰ ਠੀਕ ਵੀ ਹੁੰਦੀਆਂ ਨੇ ਜੇ ਕੈਲਕੂਲੇਟ ਸਹੀ ਹੋਵੇ, ਤੇ ਨਹੀਂ ਕੈਲਕੂਲੇਸ਼ਨ ਠੀਕ ਹੁੰਦੀ ਤਾਂ ਗੜਬੜ ਵੀ ਹੋ ਜਾਂਦੀ ਹੈ। ਦੇਖਦੇ ਹਾਂ ਸਹੀ ਹੁੰਦੀ ਹੈ ਕਿ ਨਹੀਂ, ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।